ਮੇਰਾ ਨਾਮ ਭਾਜੀ ਕਮਲ ਕੁਮਾਰ ਹੈ।
ਕੀ ਮਾਮਲਾ ਆਪਾਂ ਸਦਰ ਥਾਣੇ ਦਾ?
ਭਾਜੀ, ਇਹ ਸਾਨੂੰ ਪਤਾ ਲੱਗਿਆ ਸੀ ਕਿ ਪੁਲਿਸ ਵਾਲਿਆਂ ਨੇ ਜਿਹੜਾ ਰੇਤਾ ਦਾ ਟਿੱਪਰ ਫੜਿਆ ਹੈ ਤੇ ਸਾਡੇ ਪਿੰਡ ਜਹਾਨ ਕਿੱਲਾ ਨਾਲ ਅਲੀ ਵਸੀ ਪਿੰਡ ਹੈ। ਇਹ ਸਾਰੀ ਰਾਤ ਮਾਈਨਿੰਗ ਚੱਲਦੀ ਹੈ, ਮਿੱਟੀ ਪੱਟ ਕੇ ਥੱਲੋਂ ਰੇਤਾ ਕੱਢਦੇ ਆ। ਰੇਤਾ ਕੱਢ ਕੇ ਮੁੜ ਕੇ ਫਿਰ ਮਿੱਟੀ ਹੋਰ ਪਾ ਕੇ ਜਾਂ ਪੂਰ ਦਿੰਦੇ ਆ ਜਾਂ ਡਾਊਨ ਲੈਵਲ ਕਰ ਦਿੰਦੇ ਆ। ਉਹਦੀ ਜੀਪੀਐਸ ਦੀਆਂ ਫੋਟੋਆਂ ਵੀ ਸੀਗੀਆਂ, ਸਭ ਕੁਝ ਸੀਗਾ। ਇਹਨਾਂ ਨੇ ਫੜਿਆ, ਆਪਾਂ ਮੌਕੇ ਤੇ ਪਹੁੰਚੇ ਵੀ ਹੈ ਤੇ ਜਦੋਂ ਪਤਾ ਲੱਗਿਆ ਕਹਿੰਦੇ ਕਿ ਪੁਲਿਸ ਵਾਲਿਆਂ ਨੇ ਛੱਡਤਾ। ਤੇ ਜਿਹੜੇ ਮਾਈਨਿੰਗ ਡਿਪਾਰਟਮੈਂਟ ਦੇ ਸੀਗੇ ਐਸਡੀਓ ਸਾਹਿਬ, ਉਹਨਾਂ ਨਾਲ ਵੀ ਗੱਲ ਹੋਈ ਹੈ। ਉਹਨਾਂ ਨੇ ਆਪਣੇ ਡਿਪਾਰਟਮੈਂਟ ਦੇ ਬੰਦੇ ਹੀ ਭੇਜੇ, ਉਹ ਵੀ ਆਏ ਇੱਥੇ ਸਾਰੇ। ਉਹਨਾਂ ਨੇ ਵੀ ਮੁੜ ਕੇ ਫੇਰ ਐਸ ਸਾਹਿਬ ਕੋ ਗਏ ਆ। ਅੰਦਰ ਪਤਾ ਨਹੀਂ ਇਹਨਾਂ ਦੇ ਕੀ ਘਾਲਾ ਮਾਲਾ ਹੋਇਆ, ਕੀ ਨਹੀਂ, ਇਹ ਟਿੱਪਰ ਛੱਡਤਾ। ਤੁਸੀਂ ਟਿੱਪਰ ਦੀ ਵੀਡੀਓ ਦੇਖ ਸਕਦੇ, ਸਭ ਕੁਝ ਹੈਗਾ। ਰੇਤਾ ਦਾ ਟਿੱਪਰ ਹੈ, ਜਦ ਕਿ ਮਾਈਨਿੰਗ ਇਲੀਗਲ ਬੰਦ ਹੈ ਤੇ ਸਭ ਕੁਝ ਮਤਲਬ ਕਹਿ ਲਓ ਕਿ 6-4 ਹੀ ਹੈ, ਅੰਦਰ ਗਤੀ ਚੱਲਦਾ ਪਿਆ ਸਭ ਕੁਝ।
ਤੁਸੀਂ ਮੌਜੂਦਾ ਸਰਪੰਚ ਹੋ?
ਨਹੀਂ, ਮੈਂ ਐਕਸ ਸਰਪੰਚ ਹਾਂ।
ਐਕਸ ਸਰਪੰਚ ਹੋ।
ਹਾਂਜੀ।
ਠੀਕ ਹੈ, ਤੇ ਤੁਹਾਡੇ ਵੱਲੋਂ ਕੰਪਲੇਂਟ ਵਗੈਰਾ ਕੀਤੀ ਗਈ?
ਨਹੀਂ, ਹਾਲੇ ਤਾਂ ਸਾਨੂੰ ਪਤਾ ਲੱਗਿਆ, ਆਪਾਂ ਪਹੁੰਚੇ ਹੀ ਸੀਗੇ ਤੇ ਜਾਨੂੰ ਤਾਂ ਇਹਨਾਂ ਨੇ ਅੰਦਰ ਗਤੀ ਕੰਮ ਕਰਕੇ ਖਤਮ ਕਰ ਲਿਆ ਕੰਮ। ਦੇਖੋ ਹੁਣ ਆਪਾਂ ਸਾਡੇ ਕੋਲ ਜੋ ਜੋ ਹੈਗਾ ਹੈ, ਕੋਸ਼ਿਸ਼ ਕਰਦੇ ਹਾਂ ਆਪਾਂ ਹਾਈ ਕੋਰਟ ਲੈ ਜਾਣ ਦੀ, ਤੇ ਹਾਈ ਕੋਰਟ ਦੀ ਕੋਸ਼ਿਸ਼ ਹੈ। ਦੇਖੋ ਜੇ ਬਣ ਗਿਆ ਸਾਡੀ ਗੱਲ, ਹਾਈ ਕੋਰਟ ਨੇ ਸੁਣ ਲਈ, ਐਨਜੀਟੀ 'ਚ ਵੀ ਜਾਵਾਂਗੇ।
ਕਾਰਨ ਕੀ ਹੈ, ਛੱਡ ਕਿਉਂ ਦਿੰਦੇ?
ਇਹ ਭਾਜੀ ਫਿਰ ਕੁੱਤੀ ਚੋਰਾਂ ਨਾਲ ਰਲੀ ਹੈ, ਇਹੀ ਕਹਿ ਸਕਦੇ, ਹੋਰ ਕੀ ਕਹਿ ਸਕਦੇ।
ਪਰ ਉਹ ਜੋ ਟਿੱਪਰ ਫੜਿਆ ਗਿਆ ਸੀ, ਉਹ ਵਿਅਕਤੀ ਦਾ ਡਰਾਈਵਰ ਦਾ ਕਹਿਣਾ ਸੀਗਾ ਕਿ ਸਾਡੇ ਕੋਲ ਪਰਮਿਸ਼ਨ ਹੈ, ਭੱਠੇ ਵਾਲਿਆਂ ਦਾ ਹੈ।
ਹਾਂਜੀ। ਭਾਜੀ, ਜਿੱਥੋਂ ਮਿੱਟੀ ਪੱਟੀ ਉੱਥੇ ਕੋਈ ਪਰਮਿਸ਼ਨ ਨਹੀਂ, ਪਰਮਿਸ਼ਨ ਕਿਤੇ ਹੋਰ ਦੀ ਤੇ ਪੱਟੀ ਕਿਤੋਂ ਹੋਰ, ਏਦਾਂ ਥੋੜੀ ਹੋ ਸਕਦਾ। ਤੁਸੀਂ ਪੱਟੂਗੇ ਕਿਤੋਂ ਹੋਰ ਤੇ ਪਰਮਿਸ਼ਨ ਕੋਈ ਹੋਰ ਦਿਖਾਈ ਜਾਓ, ਸਾਡੇ ਕੋਲ ਪ੍ਰੂਫ ਹੈ।
ਮਾਈਨਿੰਗ ਵਾਲਿਆਂ ਨੇ ਉਹੀ ਗੱਲ ਤੁਹਾਡੀ ਕੀ ਕਹਿਣਾ?
ਮਾਈਨਿੰਗ ਵਾਲੇ ਐਸਡੀਓ ਸਾਹਿਬ ਨਾਲ ਹੋਈ ਸੀਗੀ, ਉਹ ਕਹਿੰਦੇ ਬੰਦੇ ਭੇਜਦੇ, ਭੇਜੇ ਸੀ ਉਹਨਾਂ ਨੇ, ਇਹਨਾਂ ਨੇ ਛੱਡਤਾ ਫਿਰ।
ਨਿੰਦਰ ਸਿੰਘ।
ਕਿਹੜੇ ਡਿਪਾਰਟਮੈਂਟ ਤੋਂ?
ਮੈਂ ਮਾਈਨਿੰਗ, ਡਰੇਨੇਜ ਐਂਡ ਮਾਈਨਿੰਗ।
ਜੇਕਰ ਦੇਖਿਆ ਜਾਵੇ ਲਗਾਤਾਰ ਹੁਸ਼ਿਆਰਪੁਰ ਦੇ ਵਿੱਚ ਮਾਈਨਿੰਗ ਹੋ ਰਹੀ ਹੈ।
ਹਾਂਜੀ।
ਪੁਲਿਸ ਵੀ ਸੁਸਤ ਹੈ, ਤੁਹਾਡਾ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਕੁਝ ਨਹੀਂ ਕਰ ਰਿਹਾ।
ਹਾਂਜੀ ਹਾਂਜੀ।
ਜੇਕਰ ਕੋਈ ਗੱਡੀ ਫੜਦੀ ਪਈ ਹੈ ਤਾਂ 10 ਮਿੰਟਾਂ ਦੇ ਵਿੱਚ ਉਹ ਥਾਣੇ ਤੋਂ ਬਾਹਰ ਆ ਜਾਂਦੀ, ਕਾਰਨ ਕੀ ਹੈਗਾ?
ਦੇਖੋ ਜੀ, ਥਾਣੇ ਨਾਲ ਤਾਂ ਅਸੀਂ ਕਹਿ ਨਹੀਂ ਸਕਦੇ, ਕਿਉਂਕਿ ਜਦ ਤੱਕ ਸਾਨੂੰ ਇਨਫੋਰਮੇਸ਼ਨ ਨਹੀਂ ਆਉਂਦੀ ਤਦ ਤੱਕ, ਜਦੋਂ ਅਸੀਂ ਜਾਂਦੇ ਹਾਂ, ਜੇ ਉੱਥੇ ਉਹ ਗੱਡੀ ਖੜੀ ਹੋਊਗੀ ਤਾਂ ਹੀ ਅਸੀਂ ਕਾਰਵਾਈ ਕਰ ਸਕਦੇ ਹਾਂ। ਥਾਣੇ ਵਾਲੇ ਤੇ ਸਾਨੂੰ ਜਾਂ ਜਾਣ ਤੋਂ ਬਾਅਦ ਅਸੀਂ ਇਸ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ।
ਬੀਤੇ ਕੱਲ ਵੀ ਜੇਕਰ ਦੇਖਿਆ ਜਾਵੇ ਤਾਂ ਡਾੜਾ ਦੇ ਵਿੱਚ ਮਾਈਨਿੰਗ ਜੀਸੀਬੀ ਲਾ ਕੇ ਕੀਤੀ ਜਾ ਰਹੀ ਹੈ, ਜਦ ਕਿ ਪ੍ਰਸ਼ਾਸਨ ਸਰਕਾਰ ਵੱਲੋਂ ਹੀ ਅਜੇ ਤੱਕ ਕੋਈ ਵੀ ਮਾਈਨਿੰਗ ਨਹੀਂ ਓਪਨ ਕੀਤੀ।
ਹਾਂਜੀ। ਹਾਂਜੀ ਹਾਂਜੀ। ਮਾਈਨਿੰਗ ਉਹਦੀ ਕੰਪਲੇਂਟ ਆਈ ਸੀ ਸਾਡੇ ਕੋਲ, ਅਸੀਂ ਮੌਕਾ ਜਦੋਂ ਦੇਖਿਆ ਗਿਆ ਤੇ ਉੱਥੇ ਮਾਈਨਿੰਗ ਹੋ ਰਹੀ ਸੀ, ਲੇਕਿਨ ਉਹ ਸੈਕਸ਼ਨ 4 ਐਂਡ 5 ਚ ਪੈਂਦਾ ਤੇ ਇਹ ਫੋਰੈਸਟ ਦੇ ਅੰਡਰ ਆ। ਤੇ ਉਹ 'ਚ ਕਾਰਵਾਈ ਕਰਦੇ ਹੋਏ ਅਸੀਂ ਕੱਲ ਰੋਕਾ ਮੈਂ ਥਾਣੇ ਦੇ ਦਿੱਤਾ ਸੀਗਾ ਕਿ ਉੱਥੇ ਮਾਈਨਿੰਗ ਹੋਈ ਹੈ, ਲੇਕਿਨ ਸਾਨੂੰ ਮੌਕੇ ਦੇ ਵਿੱਚ ਕੋਈ ਮਸ਼ੀਨਰੀ ਨਹੀਂ ਮਿਲੀ ਤੇ ਲੇਕਿਨ ਆਪਾਂ ਮਾਈਨਿੰਗ ਐਕਟ ਧਾਰਾ ਜਿਹੜੀ ਹੈਗੀ ਆ 1918 1957 ਦੇ, ਉਹ 'ਚ ਅਗੇਂਸਟ ਮੈਂ ਆਪਣਾ ਐਸਐਸਓ ਸਾਹਿਬ ਨੂੰ ਕਿਹਾ ਕਿ ਤੁਸੀਂ ਇਹ 'ਚ ਕਾਰਵਾਈ ਕਰੋ, ਤਫਤੀਸ਼ ਕਰੋ। ਜੇ ਤਫਤੀਸ਼ ਕਰਕੇ ਨਿਕਲਦਾ ਪਰਚਾ ਦੇਣਾ ਬਣਦਾ, ਪਰਚਾ ਦਿੱਤਾ ਜਾਵੇ।
ਜੇਕਰ ਬੀਤੀ ਰਾਤ ਦੀ ਗੱਲ ਕੀਤੀ ਹੈ, ਤੁਸੀਂ ਕਹਿੰਦੇ ਰੇਡ ਕੀਤੀ ਆ, ਪਰ ਸਦਰ ਐਸਐਚਓ ਕਹਿ ਰਿਹਾ ਕਿ ਸਾਨੂੰ ਕੋਈ ਇਦਾਂ ਦੀ ਇਨਫੋਰਮੇਸ਼ਨ ਹੀ ਨਹੀਂ, ਨਾ ਕੋਈ ਸਾਡੇ ਕੋਲ ਲੈਟਰ ਆਇਆ, ਨਾ ਸਾਡੇ ਅਸੀਂ ਰੇਡ।
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਦਿੱਤੀ ਗਈ।
ਤੁਹਾਡੇ ਵੱਲੋਂ ਕੋਈ ਜਾਣਕਾਰੀ ਇਤਲਾਹ ਦਿੱਤੀ ਗਈ?
ਉਹਨਾਂ ਦੇ ਮੁਲਾਜ਼ਮ ਸਾਡੇ ਨਾਲ ਸੀ, ਏਐਸਆਈ ਨਾਲ ਸੀਗੇ, ਜੋ ਮੌਜੂਦਾ ਡਿਊਟੀ ਤੇ ਜਿਹੜੇ ਸੀਗੇ ਉਹ ਨਾਲ ਸੀਗੇ। ਇਹ ਆ ਕਿ ਉਹਨਾਂ ਨੇ ਰਾਤ ਨੂੰ ਨਹੀਂ ਹੋਇਆ ਨਾ ਸੀ, ਕਿਉਂਕਿ ਰਾਤ ਆਪਾਂ ਰੇਡ ਮਾਰੀ ਸੀ।
ਤੇ ਪਰਮਿਸ਼ਨ ਦੀ ਗੱਲ ਕਰ ਰਿਹਾ ਜੋ ਕਿ ਉੱਥੇ ਮਾਈਨਿੰਗ ਕਰ ਰਿਹਾ ਨਾ, ਉਹ ਕਹਿ ਰਿਹਾ ਕਿ ਮੇਰੇ ਕੋਲ ਪਰਮਿਸ਼ਨ ਆ।
ਹਾਂਜੀ ਹਾਂਜੀ।
ਕੀ ਕੋਈ ਇਸ ਵੇਲੇ ਸਰਕਾਰ ਪਰਮਿਸ਼ਨ ਦੇ ਰਹੀ ਹੈ ਮਾਈਨਿੰਗ ਰੇਤਾ ਲਈ ਖਾਸ ਕਰ?
ਰੇਤਾ ਵਾਲੇ ਸਾਡੇ ਸਾਰੀ ਬੰਦ ਹੀ। ਸਾਡੀ ਸਰਕਾਰੀ ਖੱਡਾਂ ਦੋ ਚੱਲਦੀਆਂ ਸੀ, ਬੱਸੀ ਗੁਲਾਮ ਸੇਮ ਚੱਲਦੀ ਸੀਗੀ ਜਾਂ ਸੀਐਮਐਸ ਸਾਡੀ ਬਟਿਆਲਾ, ਇਸ ਵੇਲੇ ਸਾਰੀਆਂ ਬੰਦ ਆ। ਰੇਤਾ ਦੀ ਕੋਈ ਪਰਮਿਸ਼ਨ ਨਹੀਂ ਆ। ਜਿਸ ਦਾ ਖੇਤ ਉਸ ਦੀ ਰੇਤ ਹੈਗੀ ਆ, ਉਹ ਉੱਥੇ ਆ ਜਿੱਥੇ ਡੀਸੀ ਵੱਲੋਂ ਨੋਟੀਫਾਈ ਹੋਏ ਆ, ਅਦਰਵਾਈਜ਼ ਨਹੀਂ।
ਜਿੱਥੇ ਹੜ੍ਹ ਆਏ ਆ, ਜਿੱਥੇ ਰੇਤ ਆਈ ਉੱਥੇ ਵਿੱਚ ਕਾਫੀ ਲੋਕ ਨਜਾਇਜ਼ ਕਰ ਰਹੇ ਨੇ, ਇਹ ਹਵਾਲਾ ਦੇ ਕੇ ਕਿ ਸਾਡੀ ਹੈਗੀ ਹੈ, ਉਹਦੇ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਨਜਾਇਜ਼?
ਜਿੱਥੇ ਹੜ੍ਹ ਆਏ ਆ। ਹਾਂਜੀ ਹਾਂਜੀ। ਜਿੱਥੇ ਜਿੱਥੇ ਸਾਨੂੰ ਪਤਾ ਲੱਗ ਰਿਹਾ, ਅਸੀਂ ਉਹਨਾਂ ਤੇ ਕਾਰਵਾਈ ਕਰ ਰਹੇ ਹਾਂ। ਉਹਨਾਂ ਤੇ ਫੇਰ ਆਪਾਂ ਆਰ ਨੋਟਿਸ ਲਈ ਕੱਢਣ ਦੀ ਤਿਆਰੀ 'ਚ ਆ ਜੀ। ਫਿਲਹਾਲ ਸਾਡੇ ਕੋਲ ਇੱਧਰਲੇ ਏਰੀਆ 'ਚ ਨਹੀਂ, ਕੱਲ ਦੀ ਇੱਕ ਜਿਹੜੀ ਆ ਡਾਡੇ ਦੀ ਆਈ ਆ, ਉਹਨੂੰ ਅਸੀਂ ਵੈਰੀਫਾਈ ਕਰ ਰਹੇ ਹਾਂ।
ਤੁਸੀਂ ਕਿਹਾ ਕਿ ਅਸੀਂ ਗਏ ਸੀਗੇ ਮੌਕੇ ਤੇ ਬੰਦ ਕਰਾਤੇ, ਪਰ ਉਹ ਫਿਰ ਵੀ ਚੱਲ ਰਹੀ ਹੈ ਉੱਥੇ, ਕਿਉਂਕਿ ਉਹ ਖੇਤ ਆ, ਚੋਹ ਕਹਿ ਰਹੇ ਆ ਆਪਾਂ, ਚੋਹ ਚੋਂ ਰੇਤਾ ਪੱਟ ਰਹੇ ਆ।
ਹਾਂਜੀ, ਚੋ ਆ ਜੀ। ਬੇਸਿਕਲੀ ਇਦਾਂ ਨੇ, ਚੋ 'ਚ ਵੀ ਮਾਲਕੀ ਹੁੰਦੀ ਨੇ। ਹੁਣ ਅਸੀਂ ਉਹਨੂੰ ਵੈਰੀਫਾਈ ਕਰਨਾ ਕਿ ਉਹ ਐਕਚੁਅਲੀ ਉਹ ਫੋਰੈਸਟ ਦਾ ਪੈਂਦਾ। ਜੇ ਉਹ ਉਹੀ ਨੰਬਰ ਆ ਜਿਹੜੇ ਉਹ ਦਿਖਾ ਰਹੇ ਆ ਕਿ ਸਾਨੂੰ ਅਸੀਂ ਪਰਮਿਸ਼ਨ ਲਈ ਆ, ਜੇ ਉਹ ਨੰਬਰ ਠੀਕ ਆ ਫਿਰ ਅਗਲੀ ਕਾਰਵਾਈ ਹੋਊਗੀ। ਜੇ ਨਹੀਂ ਹੋਈ ਤੇ ਅਸੀਂ ਪਰਚਾ ਦੇਣਾ, ਅਸੀਂ ਥਾਣੇ ਨੂੰ ਲਿਖਤਾ ਹੈਗਾ।